ਸੋ ਅੱਜ ਸਰਕਲ ਭੂੰਦੜੀ ਵਿਖੇ ਪੈ- ਪੈਂਦਾ ਪਿੰਡ KotUmra, ਮੇਰੇ ਨਾਲ ਬਹੁਤ ਹੀ ਸੂਝਵਾਨ ਕਿਸਾਨ ਵੀਰ ਆ ਜੋ ਕਿ ਅ, ਇੱਥੋਂ ਦੇ ਯੰਗ ਫਾਰਮਰ ਵੀ ਆ, ਆਪ ਖੁਦ ਹੱਥੀਂ ਖੇਤੀ ਕਰਦੇ ਆ। ਮੈਂ ਬਤੌਰ ਖੇਤੀਬਾੜੀ ਵਿਸਥਾਰ ਅਫਸਰ ਇਸ ਸਰਕਲ ਦਾ ਇੰਚਾਰਜ ਹੋਣ ਦੇ ਨਾਤੇ ਮੇਰੀ ਡਿਊਟੀ ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਲੱਗੀ ਸੀ ਕਿ ਆਪਾਂ ਕਿਸਾਨਾਂ ਨੂੰ ਅਵੇਅਰ ਕਰਨਾ ਹੈਗਾ, ਵੱਧ ਤੋਂ ਵੱਧ ਜਿਹੜੇ ਵਾਤਾਵਰਨ ਨੂੰ ਸਾਫ਼ ਕਰਨ ਵਾਸਤੇ ਉਹਨਾਂ ਦੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਫਲਦਾਰ ਬੂਟੇ ਜਾਂ ਛਾਂ ਵਾਲੇ ਬੂਟੇ ਲਗਾਏ ਜਾਣ ਤਾਂ ਜੋ ਕਿ ਸਾਨੂੰ ਫਰੂਟ ਵੀ ਮਿਲੇ ਤੇ ਆਕਸੀਜਨ ਮਿਲੇ। ਸੋ ਕਿਸਾਨਾਂ ਦੇ ਖੇਤਾਂ ਦੇ ਵਿੱਚ ਅੱਜ ਅਸੀਂ ਕੋਟਉਮਰੇ, ਪਹਿਲੋਂ ਅਸੀਂ ਭੂੰਦੜੀ ਦੇ ਵਿੱਚ ਕੈਂਪ ਲਗਾ ਕੇ ਕਾਫੀ ਕਿਸਾਨਾਂ ਨੂੰ ਜਿਹੜੇ ਹੈਗੇ ਆ ਬੂਟੇ ਜਿਹੜੇ ਦਿੱਤੇ ਗਏ ਆ ਤੇ ਉਹਨਾਂ ਨੇ ਆਪਣੇ ਖੇਤਾਂ ਦੇ ਵਿੱਚ ਲਗਾਏ ਆ। ਅੱਜ KotUmra ਦੇ ਵਿੱਚ ਅਸੀਂ ਸ਼ੁਰੂਆਤ ਕਰ ਰਹੇ ਆ ਕਿਉਂਕਿ ਪ- ਹਰੇਕ ਪਿੰਡ ਦੇ ਵਿੱਚ ਅਸੀਂ ਬੂਟੇ ਪਹੁੰਚਾਉਣੇ ਹੈਗੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਖੇਤੀਬਾੜੀ ਅਫਸਰ ਡਾਕਟਰ ਪ੍ਰਕਾਸ਼ ਸਿੰਘ ਜੀ, ਉਹਨਾਂ ਨੇ ਵੀ ਇਹੀ ਕਿਹਾ ਸੀ ਕਿ ਆਪਾਂ ਵੱਧ ਤੋਂ ਵੱਧ ਕਿਸਾਨਾਂ ਨੂੰ ਅਵੇਅਰ ਕਰਕੇ ਉਹਨਾਂ ਦੇ ਖੇਤਾਂ ਦੇ ਵਿੱਚ ਬੂਟੇ ਲਗਾਏ ਜਾਣ। ਸੋ ਅੱਜ ਅਸੀਂ ਅ, ਜਿਹੜੀ ਹੈਗੀ ਆ ਉਹਨਾਂ ਦੇ ਦਿਸ਼ਾ ਨਿਰਦੇਸ਼ ਵੀ ਹੋਏ ਆ। ਸੋ ਅੱਜ ਅਸੀਂ ਇਹਨਾਂ ਦੇ ਖੇਤਾਂ ਦੇ ਵਿੱਚ ਕਿਸਾਨਾਂ ਦੇ ਆ ਸਾਰੇ ਮੇਰੇ ਨਾਲ ਕਿਸਾਨ ਆ, ਨਾਲੇ ਰਜਿਸਟ੍ਰੇਸ਼ਨ ਹੋ ਰਹੀ ਆ। ਇਸ ਤੋਂ ਬਾਅਦ ਇਹਨਾਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਾ ਕੇ ਅਸੀਂ ਬੂਟੇ ਜਿਹੜੇ ਆ ਲਗਾ ਦੇਣੇ ਆ, ਜਿਹਦੇ ਨਾਲ ਸਾਨੂੰ ਵਾਤਾਵਰਨ ਵੀ ਸਾਫ਼ ਹੋਊਗਾ, ਆਕਸੀਜਨ ਵੀ ਮਿਲੂਗੀ ਤੇ ਸਾਡਾ ਜਿਹੜਾ ਹੈ ਟੈਂਪਰੇਚਰ ਵੀ ਡਾਊਨ ਆਊਗਾ ਤੇ ਇਸ ਤੋਂ ਇਲਾਵਾ ਸਾਨੂੰ ਫਰੂਟ ਵੀ ਮਿਲੂਗਾ। ਇਸ ਕਰਕੇ ਮੇਰੇ ਕਿਸਾਨ ਸਾਰੇ ਹੀ ਇੱਥੇ ਬੜੇ ਉਤਸ਼ਾਹ ਨਾਲ ਆ ਰਹੇ ਆ। ਤੁਸੀਂ ਦੇਖ ਰਹੇ ਹੋਗੇ ਸਾਰੇ ਯੰਗ ਫਾਰਮਰ ਹੀ ਆ, ਆਪ ਖੁਦ ਖੇਤੀ ਕਰਦੇ ਆ। ਇਹ ਸਾਡਾ ਬੇਟ ਦਾ ਏਰੀਆ ਹੈ, ਸਾਡਾ ਸਭ ਤੋਂ ਜਿਹੜਾ ਦਰਿਆ ਦੇ ਕੰਢੇ ਤੇ ਆ। ਇੱਥੇ ਜਿਹੜੇ ਆ ਕਈ ਵਾਰ ਹੁੰਦਾ ਕਿ ਕਿਸਾਨ ਨੂੰ ਸਹੂਲਤ ਨਹੀਂ ਮਿਲਦੀ। ਮੇਰਾ ਜਿਹੜਾ ਫੋਕਸ ਹੈਗੇ ਸਾਰੇ ਪਿੰਡਾਂ ਤੇ ਹੈਗਾ। ਮੈਂ ਜਿਹੜੇ ਛੋਟੇ ਕਿਸਾਨ ਆ ਉਹਨਾਂ ਨੂੰ ਪਹਿਲ ਦੇਣਾ ਹੈਗਾ ਕਿਉਂਕਿ ਛੋਟੇ ਕਿਸਾਨ ਉਹਨਾਂ ਨੂੰ ਜਿਹੜੇ ਲਗਾਉਣਗੇ ਉਹ ਕੇਅਰ ਵੀ ਵੱਧ ਕਰਨਗੇ। ਵੱਡੇ ਕਿਸਾਨਾਂ ਨਾਲੋਂ ਛੋਟੇ ਕਿਸਾਨ ਕੇਅਰ ਜ਼ਿਆਦਾ ਕਰਦੇ ਹੈਗੇ ਆ। ਤੇ ਉਹ ਅੱਜ ਜਿਹੜੇ ਇਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਫ੍ਰੀ ਆਫ ਕਾਸਟ ਜਿਹੜੇ ਬੂਟੇ ਦਿੱਤੇ ਜਾਣੇ ਹੈਗੇ ਆ ਤੇ ਨਾਲ ਦੀ ਨਾਲ ਅਸੀਂ ਚੈਕਿੰਗ ਵੀ ਕਰਾਂਗੇ ਕਿਉਂਕਿ ਜਿਹੜਾ ਬੂਟਾ ਲੈ ਕੇ ਜਾਣਾ ਤਾਂ ਬੜਾ ਸੌਖਾ, ਉਹ ਬੂਟੇ ਦੀ ਕੇਅਰ ਕਰਨੀ ਉਹ ਅਸੀਂ ਦੇਖਣੀ ਹੈਗੀ ਆ ਵੀ ਉਹ ਕਿਸਾਨ ਨੇ ਉੱਥੇ ਕੇਅਰ ਕੀਤੀ ਆ, ਉਹ ਉੱਥੇ ਬੂਟਾ ਵਾਕਿਆ ਪਲਿਆ ਹੈਗਾ। ਜੇ ਕਿਸਾਨ ਦੇ ਉੱਤੇ ਬੂਟਾ ਨਹੀਂ ਪਲਿਆ ਹੈ ਤਾਂ ਅਸੀਂ ਉੱਤੇ ਪਰਚਾ ਵੀ ਦਰਜ ਕਰਾਂਗੇ ਕਿਉਂਕਿ ਮੇਰੀ ਸਖਤ ਜਿਹੜੀ ਹੈ ਦਿਸ਼ਾ ਨਿਰਦੇਸ਼ ਆ, ਆਪਾਂ ਵਾਤਾਵਰਨ ਵੀ ਸਾਫ਼ ਕਰਨਾ ਹੈਗਾ। ਜੇ ਆਪਾਂ ਇੰਨੀ ਮਿਹਨਤ ਕਰ ਰਹੇ ਆ, ਪੰਜਾਬ ਸਰਕਾਰ ਤੁਹਾਨੂੰ ਬੂਟੇ ਦੇ ਰਹੀ ਆ, ਤੇ ਜੇ ਆਪਾਂ ਉਹਦੀ ਕੇਅਰ ਨਹੀਂ ਕਰਨੀ, ਪਾਣੀ ਨਹੀਂ ਪਾਉਣਾ ਹੈਗਾ, ਫਿਰ ਤੇ ਬੂਟੇ ਖੜਨ ਦਾ ਕੋਈ ਫਾਇਦਾ ਨਹੀਂ ਨਾ। ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਬੂਟੇ ਲਗਾਉਣੇ ਆ ਤੇ ਹਰਿਆ ਭਰਿਆ ਬਣਾਉਣਾ ਤੇ ਆਕਸੀਜਨ ਕਰਨੀ ਹੈ ਤੇ ਆਪਣੇ ਟਿਊਬਵੈੱਲਾਂ ਦੇ ਉੱਤੇ ਵੱਧ ਤੋਂ ਵੱਧ ਆਪਾਂ ਫਲਦਾਰ ਬੂਟੇ ਲਾਵਾਂਗੇ। ਸੋ ਧੰਨਵਾਦ, thank you.